ਉਹ ਇਹ ਤਾਂ ਲੱਤਾਂ ਖੜੇ ਦਵਾਈ ਦਵਾਉਣ ਆਈ ਸੀ। ਹੋਰ ਕੁਝ ਨਹੀਂ, ਚੈੱਕ ਕਰ ਲਓ। ਇਹਦਾ ਖੂਨ ਆਈ ਪਾਇਆ।
ਗੰਨ ਨਹੀਂ।
ਕਿਹੜੀ ਗੰਨ?
ਉਹ ਗੰਨਾ ਦੀ।
ਹਾਂ। ਕਿੱਥੋਂ ਆਇਆ?
ਰੰਗ ਰੰਗ ਮਾਰ ਰਿਹਾ।
ਇਹ ਤਾਂ ਚਾਬੀਆਂ ਦਾ ਵੈਸੇ। ਗੱਡੀ ਦਾ ਕੰਮ ਬੈਂਡ ਦੀ ਗੱਡੀ।
ਫੋਟੋ ਖਿੱਚ ਲਓ।
ਇਹ ਕਿਹੜਾ ਪਰਿਵਾਰ ਮੰਡਲ ਤਾਂ ਨਹੀਂ?
ਕੋਈ ਨਹੀਂ, ਕੋਈ ਨਹੀਂ।
ਤੁਹਾਨੂੰ ਪਤਾ ਵੀ ਆਉਣ ਵਾਲੇ ਟਾਈਮ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ, ਤੇ ਉਹਦੇ ਸੰਬੰਧ 'ਚ ਮਾਨਯੋਗ ਐਸਐਸਪੀ ਸਾਡੇ ਜਿਹੜੇ ਵਰੁਣ ਸ਼ਰਮਾ ਜੀ ਨੇ, ਐਸਐਸਪੀ ਪਟਿਆਲਾ ਵੱਲੋਂ ਹੁਕਮ ਆ, ਅੱਜ ਸਪੈਸ਼ਲ ਜੋ ਅਸੀਂ ਆਪਣੇ ਨਾਭਾ ਸਬ ਡਿਵੀਜ਼ਨ ਦੇ ਵਿੱਚ ਉਹ ਬਕਾਇਦਾ ਐਸਪੀ ਹੈੱਡਕੁਆਟਰ ਮੈਡਮ ਪਟਿਆਲਾ ਤੋਂ ਆਏ ਨੇ ਤੇ ਸਾਡੀ ਸਾਰੀ ਸਬ ਡਿਵੀਜ਼ਨ ਦੀ ਫੋਰਸ, ਚੌਂਕੀ ਇੰਚਾਰਜ, ਐਸਐਚਓ ਸਾਹਿਬਾਨ ਸਾਰੇ ਤੇ ਵੱਖਰੀ ਫੋਰਸ ਜਿਹੜੀ ਸਾਡੀ ਬੁਲਾ ਕੇ ਅਸੀਂ ਅੱਜ ਪੈਟਰੋਲਿੰਗ, ਪੈਦਲ ਯਾਤਰਾ ਤੇ ਦੂਸਰੀ ਜਿਹੜੀ ਸਾਡੀ ਹੈਗੀ ਆ ਫਲੈਗ ਮਾਰਚ ਗੱਡੀਆਂ ਰਾਹੀਂ, ਇਹ ਅੱਜ ਅਸੀਂ ਸਾਰੇ ਸਬ ਡਿਵੀਜ਼ਨ ਦੇ ਵਿੱਚ ਕਰ ਰਹੇ ਹਾਂ। ਖਾਸ ਕਰਕੇ ਜਿੱਥੇ ਸਾਡੇ ਜਿਹੜੇ ਸੈਂਸਿਟਿਵ ਪੁਆਇੰਟ ਨੇ, ਪੋਲਿੰਗ ਸਟੇਸ਼ਨ ਨੇ ਜਾਂ ਭੀੜ ਭੜੱਕੇ ਵਾਲੀਆਂ ਬੱਸ ਸਟੈਂਡ, ਸਟੇਸ਼ਨ, ਹੋਟਲ ਵਗੈਰਾ, ਉਹ ਵੀ ਚੈੱਕ ਕਰ ਰਹੇ ਹਾਂ। ਇਹਦਾ ਇੱਕ ਮਕਸਦ ਹੁੰਦਾ ਵੀ ਜਿਹੜਾ ਮਾੜੇ ਬੰਦੇ ਨੂੰ ਜਿਹੜਾ ਹੈਗਾ ਉਹਨੂੰ ਡਰ ਹੋਵੇ ਵੀ ਹਾਂ, ਜਿਹੜੀ ਪੁਲਿਸ ਆ ਉਹ ਪੂਰੀ ਐਕਟਿਵ ਹੋ ਚੁੱਕੀ ਆ, ਅਤੇ ਚੰਗੇ ਬੰਦੇ ਆਮ ਸ਼ਹਿਰੀ ਨੂੰ ਇੱਕ ਕੌਨਫੀਡੈਂਸ ਬਣਦਾ ਵੀ ਹਾਂ, ਪੁਲਿਸ ਉਹਨਾਂ ਦੀ ਜਿਹੜੀ ਆ ਦੇਖ ਰੇਖ ਲਈ 24 ਘੰਟੇ ਹਾਜ਼ਰ ਆ। ਤੇ ਅਸੀਂ ਵੀ ਇਹੀ ਸਾਡੇ ਮੁੱਖ ਜਿਹੜਾ ਸਾਡੀ ਪੁਲਿਸ ਦੀ ਡਿਊਟੀ ਆ, ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨੀ। ਤੇ ਅਸੀਂ ਪਬਲਿਕ ਨੂੰ ਇਹ ਆਸ਼ਵਾਸਨ ਦਿੰਦੇ ਜਿਹੜੀ ਨਾਭਾ ਪੁਲਿਸ, ਪਟਿਆਲਾ ਪੁਲਿਸ ਤੇ ਪੰਜਾਬ ਪੁਲਿਸ ਸਾਡੀ ਆ, ਉਹਨਾਂ ਦੀ ਸੇਵਾ 'ਚ ਹਾਜ਼ਰ ਆ ਤੇ ਕਿਸੇ ਮਾੜੇ ਬੰਦੇ ਨੂੰ ਜਿਹੜਾ ਅਸੀਂ ਸਿਰ ਨਹੀਂ ਚੱਕਣ ਦੇਵਾਂਗੇ, ਨਾ ਹੀ ਕਿਸੇ ਇਲਾਕੇ ਅਸੀਂ ਆਪਣੇ ਇਲਾਕੇ ਦੇ ਵਿੱਚ ਕੋਈ ਨਸ਼ਾ ਜਾਂ ਹੋਰ ਇੱਦਾਂ ਦੀ ਕੋਈ ਜਿਹੜੀ ਚੀਜ਼ ਆ ਉਹ ਅਸੀਂ ਵੇਚਣ ਦੇਵਾਂਗੇ। ਐਕਸ਼ਨ ਕੋਡ ਲੱਗ ਚੁੱਕੇ ਆ, ਅਸੀਂ ਸਾਰੇ ਉਹਨਾਂ ਦੇ ਅਧੀਨ ਕੰਮ ਕਰ ਰਹੇ ਹਾਂ। ਜੋ ਜੋ ਹਦਾਇਤਾਂ ਉਹਨਾਂ ਦੀਆਂ ਆ ਰਹੀਆਂ ਨੇ day to day, time to time, ਉਹ ਜਿਹੜੀ ਹੈ ਪੁਲਿਸ ਅਸੀਂ ਉਹ ਆਪਣਾ ਨਿਭਾ ਰਹੇ ਹਾਂ। ਜੋ ਹੁਕਮ ਹੁੰਦਾ ਜਿਹੜੇ ਅਸੀਂ ਪੋਲਿੰਗ ਸਟੇਸ਼ਨ ਉਹ ਚੈੱਕ ਕਰਦੇ ਹਾਂ। ਬਾਕੀ ਸਾਡੀਆਂ ਵੀਐਸਟੀ ਟੀਮਾਂ, ਐਫਐਸਟੀ ਟੀਮਾਂ ਬਣ ਚੁੱਕੀਆਂ ਨੇ। ਉਹ ਸਾਡਾ ਮੈਂ ਤੇ ਐਸਡੀਐਮ ਸਾਹਿਬ ਇਕੱਠੇ ਅਸੀਂ ਜਿਹੜਾ ਆਪ ਹੀ ਵਿਜ਼ਿਟ ਕਰਦੇ ਹਾਂ ਤੇ ਜਿੱਥੇ ਕੋਈ ਰੈਲੀਆਂ ਹੁੰਦੀਆਂ ਨੇ, ਉਹ ਜੋ ਉਹਨਾਂ ਦਾ ਕੰਮ ਹੈ ਉਹ ਆਪਣਾ ਜਿਹੜੀਆਂ ਟੀਮਾਂ ਉਹ ਕਰ ਰਹੀਆਂ ਨੇ।
ਨਾਭੇ 'ਚ ਕਿੰਨੀਆਂ ਟੀਮਾਂ ਤਾਇਨਾਤ ਨੇ?
ਨਾਭੇ ਵਿੱਚ ਟੋਟਲ ਸਾਡੇ ਵੈਸੇ ਐਟ ਏ ਟਾਈਮ ਸਾਡੇ ਕੋਲ ਤਿੰਨ ਟੀਮਾਂ ਜਿਹੜੀਆਂ ਚੱਲਦੀਆਂ, ਐਫਐਸਟੀ ਚੱਲਦੀਆਂ, ਇੱਕ ਵੀਐਸਟੀ ਟੀਮ ਚੱਲਦੀ ਹੈ। 24 ਘੰਟੇ ਲਈ ਇਹ ਟੀਮਾਂ ਸਾਡੀਆਂ ਹੈਗੀਆਂ ਨੇ, ਸ਼ਿਫਟਾਂ ਬਣਾਈਆਂ ਨੇ। ਉਹ ਹਰੇਕ ਆਪਣਾ ਚੰਗੇ ਮਾੜੇ ਬੰਦੇ ਤੇ ਨਜ਼ਰ ਰੱਖਦੀਆਂ ਨੇ। ਕੋਈ ਕੰਪਲੇਂਟ ਆਉਂਦੀ ਆ ਤਾਂ ਇਮੀਡੀਏਟ ਜਿਹੜਾ ਵਿਦਇਨ ਜਿਹੜਾ ਜੋ ਟਾਈਮ ਦਿੱਤਾ ਹੈ ਸਾਨੂੰ, ਉਹਦੇ 'ਚ ਅਸੀਂ ਆਪਣੀਆਂ ਜਿਹੜੀਆਂ ਕੰਪਲੇਂਟਸ ਨੇ ਉਹ ਡਿਸਪੋਜ਼ ਆਫ ਕਰਦੇ ਹਾਂ।
ਬਹੁਤ ਵਧੀਆ ਉਪਰਾਲਾ ਜੋ ਨਾਭਾ ਪੁਲਿਸ ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਹ ਚੋਣਾਂ ਦੇ ਮੱਦੇਨਜ਼ਰ ਰੱਖਦੇ ਬਹੁਤ ਵਧੀਆ ਕਰ ਰਹੇ ਨੇ। ਇਹਨੇ ਚੈਕਿੰਗਾਂ ਕੀਤੀਆਂ ਜਾ ਰਹੀਆਂ, ਸ਼ਰਾਰਤੀ ਜਿਹੜੇ ਅਨਸਰ ਨੇ ਉਹਨਾਂ ਤੇ ਨੱਥ ਪਾਈ ਜਾਊਗੀ। ਬਹੁਤ ਵਧੀਆ ਕੰਮ ਕਰ ਰਹੀ ਹੈ ਨਾਭਾ ਪੁਲਿਸ ਵੀ। ਜਗ੍ਹਾ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ, ਹਰ ਇੱਕ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ, ਗੱਡੀਆਂ, ਮੋਟਰਾਂ ਸਾਰਿਆਂ ਨੂੰ ਚੈੱਕ ਕੀਤਾ ਜਾ ਰਿਹਾ ਤੇ ਹੁਣ ਇੱਧਰੋਂ ਲੰਘੇ, ਸਾਰਾ ਕੁਝ ਚੈੱਕ ਕਰਕੇ ਲੰਘੇ ਨੇ। ਬਹੁਤ ਵਧੀਆ ਕੰਮ ਕਰ ਰਿਹਾ ਨਾਭਾ ਪੁਲਿਸ।